ਅੱਜ ਦੀ ਵੀਡੀਓ ਵਿੱਚ ਬਈ ਚਾਰ ਨਗਾਂ ਦੀ ਵੀਡੀਓ ਬਣਾਈ ਆ, ਪਿੰਡ ਸੈਦੋਕੇ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ। ਮੋਬਾਈਲ ਨੰਬਰ ਬੋਲੋ ਜੀ।
ਨੱਬੇ ਪੰਜ ਪੈਂਹਠ ਜੀ, ਅਠਾਨਵੇਂ ਤਿੰਨ ਚੌਂਹਠ ਜੀ।
ਠੀਕ ਆ ਬਾਈ। ਆ ਝੋਟੀ ਦੀ ਕਿੰਨੀ ਕੁ ਉਮਰ ਹੈ ਜੀ?
ਇਹ ਅਠਾਰਾਂ ਮਹੀਨੇ ਦਾ ਬੱਚਾ ਜੀ।
ਠੀਕ ਆ। ਝੋਲੀ ਕਿਵੇਂ ਬਾਈ?
ਬਾਈ ਇੱਕ ਨੰਬਰ ਆ ਬਾਈ, ਦੇਖ ਲਓ।
ਚਾਰ ਥਣ, ਕੱਲਾ ਕੱਲਾ ਥਣ, ਪਲੀ ਵੀ ਚੰਗੀ ਆ ਨਾ।
ਪਲੀ ਬਹੁਤ, ਪਿੱਠ ਪੁੱਠ ਬਹੁਤ ਆ ਬੱਚੇ ਦੀ ਬਾਈ।
ਲੈ ਬਾਈ, ਫੇਸ ਦੀ ਬਿਊਟੀ, ਸਿੰਗ ਸੁੰਗ ਬਹੁਤ ਚੰਗਾ। ਤੇ ਕੀ ਮੁੱਲ ਆ ਫਿਰ ਜਾਇਜ਼?
ਇਹਦਾ ਮੁੱਲ ਤਾਂ ਬਾਈ ਪੰਜਾਹ ਹਜ਼ਾਰ ਕੀਤਾ।
ਠੀਕ ਆ, ਮਾਨਤਾਨ ਹੋ ਜੂ।
ਮਾਨਤਾਨ ਕਰਦਾ, ਹਾਂਜੀ।
ਠੀਕ ਆ। ਆ ਬੱਚੀ ਦੀ ਕਿੰਨੀ ਉਮਰ ਆ?
ਇਹਦੀ ਮਹੀਨੇ ਸੱਤ ਮਹੀਨਿਆਂ ਦੀ ਉਮਰ ਹੈ ਜੀ।
ਠੀਕ ਆ ਬਾਈ, ਬਿਊਟੀ ਬੜੀ ਆ ਨਾ ਬੱਚੇ ਤੇ।
ਹਾਂਜੀ, ਬਹੁਤ ਪਿਆਰਾ ਬੱਚਾ ਜੀ ਦਾ। ਦੇਖੋ
ਲੈ ਫੇਸ ਦਿਖਾ ਕਰਮਾਈ ਦਾ, ਬਿਊਟੀ ਚੈੱਕ ਕਰ। ਠੀਕ ਆ। ਸੀਮਨ ਡਿਟੇਲ ਬਾਈ ਕਹਿੰਦਾ ਸਾਰੀ ਮਿਲੂਗੀ, ਮਾਂ ਦਾ ਰਿਕਾਰਡ ਹਨਾ।
ਸਾਰਾ ਐਡਰੈਸ ਦੱਸ ਦੇ,
ਬਿਊਟੀ ਚੈੱਕ ਕਰ ਲਓ ਬੱਚੇ ਦੀ, ਇੱਕ ਨੰਬਰ ਆ।
ਰੰਗ ਕਲ। ਹਾਂਜੀ, ਪਿੱਠ ਪੁੱਠ ਦੇਖੋ ਬੱਚੇ ਦੀ, ਝੋਲੀ ਝੋਲੀ ਪੂਰੀ ਇੱਕ ਨੰਬਰ।
ਹੂੰ ਤੇ ਆ ਬੱਚੇ ਦੀ ਕਿੰਨੀ ਕੁ ਉਮਰ ਆ?
ਸੱਤ ਕੁ ਮਹੀਨੇ ਦੀ ਹੋਈ ਦੀ ਆ ਬਾਈ।
ਠੀਕ ਆ ਬਾਈ। ਹੂੰ ਸਹੀ ਆ ਬਾਈ।
ਲੈ ਥਣ ਝੋਲੀ ਦੀ ਵੀ ਦੇਖ ਲਓ।
ਤੇ ਆ ਬੱਚੇ ਦੀ ਉਮਰ?
ਇਹ ਸਾਢੇ ਕੁ ਪੰਜ ਮਹੀਨੇ ਦਾ ਬੱਚਾ ਬਾਈ।
ਠੀਕ ਆ ਬਾਈ,
ਲੈ ਫੇਸ ਦੇਖ ਲਓ ਇਹਦਾ।
ਓਕੇ। ਨੱਬੇ ਪੰਜ ਪੈਂਹਠ ਅਠਾਨਵੇਂ ਤਿੰਨ ਚੌਂਹਠ, ਪਿੰਡ ਸੈਦੋਕੇ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ।
ਤਿੰਨ ਚੌਂਹਠ ਜੀ।